ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਅੱਜ ਜਿਹੜਾ ਮੈਂ ਇਹ ਬਲੈਕ ਕੋਟੀ ਦਾ ਡਿਜ਼ਾਈਨ ਜਿਹੜਾ ਤੁਹਾਨੂੰ ਦੱਸਾਂਗੀ। ਇਹ ਡਿਜ਼ਾਈਨ ਜਿਹੜੇ ਬਲੈਕ ਕਲਰ ਤੇ ਬਹੁਤ ਹੀ ਘੱਟ ਪਾਏ ਜਾਂਦੇ ਨੇ, ਕਿਉਂਕਿ ਬਲੈਕ ਤੇ ਇੰਨਾ ਪਤਾ ਨਹੀਂ ਲੱਗਦਾ ਡਿਜ਼ਾਈਨਾਂ ਦਾ, ਇਸ ਲਈ ਬਹੁਤ ਘੱਟ ਡਿਜ਼ਾਈਨ ਨੇ ਜਿਹੜੇ ਬਲੈਕ ਕਲਰ ਤੇ ਪਾਏ ਜਾਂਦੇ ਨੇ। ਪੈਣ ਨੂੰ ਤੇ ਹਰ ਇੱਕ ਡਿਜ਼ਾਈਨ ਪੈ ਜਾਏਗਾ ਬਲੈਕ ਕਲਰ ਤੇ, ਬਟ ਬਹੁਤਾ ਜ਼ਿਆਦਾ ਨਜ਼ਰ ਨਹੀਂ ਆਉਂਦਾ, ਇਸ ਲਈ ਬਹੁਤ ਵਿਰਲੇ ਵਿਰਲੇ ਡਿਜ਼ਾਈਨ ਨੇ ਜਿਹੜੇ ਬਲੈਕ ਕਲਰ ਤੇ ਪਾਏ ਜਾਂਦੇ ਨੇ ਤੇ ਸਾਫ਼ ਨਜ਼ਰ ਆਉਂਦੇ ਨੇ। ਤੇ ਅੱਜ ਵੀ ਇਸੇ ਤਰ੍ਹਾਂ ਦਾ ਮੈਂ ਡਿਜ਼ਾਈਨ ਲੈ ਕੇ ਆਈ ਹਾਂ ਜਿਹੜਾ ਆਪਾਂ ਬਲੈਕ ਕਲਰ ਤੇ ਪਾਵਾਂਗੇ। ਵੈਸੇ ਅਸੀਂ ਇਸ ਨੂੰ ਕਿਸੇ ਵੀ ਕਲਰ ਤੇ ਪਾ ਸਕਦੇ ਹਾਂ, ਪਰ ਜੇਕਰ ਆਪਾਂ ਇਸ ਨੂੰ ਬਲੈਕ ਕਲਰ ਤੇ ਪਾਵਾਂਗੇ ਤੇ ਬਹੁਤ ਹੀ ਜ਼ਿਆਦਾ ਉੱਠੇਗਾ। ਲੇਡੀਜ਼ ਕੋਟੀ ਦਾ ਡਿਜ਼ਾਈਨ ਆ ਇਹ, ਤੇ ਇਸ ਨੂੰ ਬਣਾਉਣ ਵਾਸਤੇ ਆਪਾਂ 9-9 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 9 ਕੁੰਡੇ, 9 ਕੁੰਡੇ ਇਸ ਤਰ੍ਹਾਂ ਲੈ ਕੇ 4 ਕੁੰਡੇ ਵਾਧੂ ਲੈ ਲੈਣੇ ਨੇ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਸੌਖਾ ਇਸ ਲਈ ਹੈ ਕਿ ਉਲਟੀਆਂ ਸਾਈਡ ਤੋਂ ਇਹ ਉਲਟੀ ਹੀ ਸਿਲਾਈ ਬਣੇਗੀ ਇਹਦੇ ਵਿੱਚ, ਤੇ 4 ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਤੇ ਡਿਜ਼ਾਈਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਆ, ਤੇ ਨਾਲ ਹੀ ਦੱਸਣਾ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਮੈਂ ਇੱਥੇ 9-9 ਦੇ ਹਿਸਾਬ ਨਾਲ 18 ਕੁੰਡੇ ਪਾ ਕੇ ਤੇ 4 ਕੁੰਡੇ ਵਾਧੂ ਪਾਏ ਹੋਏ ਨੇ, 23 ਕੁੰਡੇ ਪਾਏ ਹੋਏ ਨੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ। ਪਹਿਲਾ ਕੁੰਡਾ ਵੀ ਤੁਸੀਂ ਇਸ ਤਰ੍ਹਾਂ ਉਲਟੇ ਵਾਂਗੂ ਹੀ ਉਤਾਰ ਲਓ, ਫਿਰ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇੱਕ ਪਹਿਲਾ ਕੁੰਡਾ ਉਲਟਾ ਤੇ ਤਿੰਨ ਕੁੰਡੇ ਹੋਰ, ਇਹ ਸਾਡੇ 4 ਕੁੰਡੇ ਹੋ ਗਏ। ਧਾਗਾ ਹੁਣ ਪਿੱਛੇ ਕਰਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਇੱਥੇ ਆਪਾਂ ਇੱਕ ਜਾਲੀ ਪਾ ਦੇਣੀ ਆ, ਫਿਰ ਇੱਕ ਕੁੰਡਾ ਸਿੱਧਾ। ਹੁਣ ਫੇਰ ਆਪਾਂ ਇੱਕ ਜਾਲੀ ਪਾਵਾਂਗੇ। ਹੁਣ ਇਹ ਕੁੰਡਾ ਤੇ ਇਹ ਕੁੰਡਾ, ਇਹਨਾਂ ਨੂੰ ਇਸ ਤਰ੍ਹਾਂ ਉਤਾਰ ਕੇ ਤੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ, 1, 2, 3, 4। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਦੇ ਇਸ ਤਰ੍ਹਾਂ ਮੂੰਹ ਚੇਂਜ ਕਰਕੇ ਬੈਕ ਤੋਂ ਆਪਾਂ ਦੋ ਦਾ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਤੁਸੀਂ ਸਿੱਧਾ ਵੀ ਬਣਾ ਸਕਦੇ ਹੋ ਤੇ ਇਸ ਤਰੀਕੇ ਦੇ ਨਾਲ ਉਲਟਾ ਵੀ ਬਣਾ ਸਕਦੇ ਹੋ। ਜੇਕਰ ਉਲਟਾ ਬਣਾਵਾਂਗੇ ਤੇ ਫਿਰ ਉਲਟੀ ਸਾਈਡ ਤੇ ਵੇਖੋ ਕਿਸ ਤਰ੍ਹਾਂ ਆਏਗਾ। ਉਲਟੀ ਸਾਈਡ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਉਤਾਰਨਾ ਆ ਪਹਿਲੋਂ, ਫਿਰ ਧਾਗਾ ਆਪਣੇ ਵਾਲੀ ਸਾਈਡ ਕਰਨਾ ਹੈ ਤੇ ਬਾਕੀ ਦੇ ਸਾਰੇ ਕੁੰਡੇ ਆਪਾਂ ਉਲਟੇ ਬਣਾ ਕੇ ਕੰਪਲੀਟ ਕਰ ਲੈਣੇ ਆ। ਇਹ ਆਪਾਂ ਇਸ ਲਈ ਕਰਨਾ ਹੈ ਕਿ ਸਾਡੀ ਇੱਧਰ ਵਾਲੀ ਸਾਈਡ ਤੇ ਜਿਹੜੀ ਆ ਉਹ ਚੇਨ ਬਣੇ, ਨਹੀਂ ਤੇ ਗੰਢਾਂ ਜਿਹੀਆਂ ਵੱਜ ਜਾਂਦੀਆਂ ਨੇ, ਉਹ ਚੰਗੀਆਂ ਨਹੀਂ ਲੱਗਦੀਆਂ, ਸਿਲਾਈ ਕਰਨ ਟਾਈਮ ਵੀ ਗਲਤ ਲੱਗਦਾ ਉਹ। ਇਸ ਲਈ ਆਪਾਂ ਹਮੇਸ਼ਾ ਸਾਈਡ ਤੇ ਜਿਹੜੀ ਆ ਉਹ ਚੇਨ ਬਣਾ ਕੇ ਰੱਖਣੀ ਆ।
ਕੁੰਡੇ ਨੂੰ ਉਤਾਰ ਕੇ ਤੇ ਦੂਸਰੀ ਸਾਈਡ ਨੂੰ ਆਪਾਂ ਧਾਗਾ ਕਰ ਲਾਂਗੇ ਤੇ ਆਪਣੇ ਆਪ ਸਾਡੀ ਜਿਹੜੀ ਹੈ ਚੇਨ ਬਣ ਜਾਏਗੀ। ਪੂਰੀ ਸਿਲਾਈ ਅਸੀਂ ਉਲਟੀ ਉਲਟੀ ਕੰਪਲੀਟ ਕਰ ਲੈਣੀ ਆ। ਲਾਸਟ ਵਾਲਾ ਕੁੰਡਾ ਵੀ ਉਲਟਾ ਬਣਾ ਸਕਦੇ ਹਾਂ। ਹੁਣ ਆ ਗਏ ਹਾਂ ਸਿੱਧੇ ਪਾਸੇ, ਤੀਸਰੀ ਸਿਲਾਈ। ਪਹਿਲਾ ਕੁੰਡਾ ਇਸ ਤਰ੍ਹਾਂ ਹੀ ਤੁਸੀਂ ਪਹਿਲਾਂ ਉਤਾਰ ਲੈਣਾ ਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਆ ਤੇ ਤਿੰਨ ਕੁੰਡੇ ਉਲਟੇ ਬਣਾ ਲੈਣੇ ਆ। ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਹੁਣ ਧਾਗਾ ਪਿੱਛੇ ਕਰ ਲਾਂਗੇ, ਅਗਲੇ ਪੰਜ ਕੁੰਡੇ ਆਪਾਂ ਸਿੱਧੇ ਬਣਾਉਣੇ। 1, 2, 3, 4, 5। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਵਾਈਟ ਤੇ ਵੀ ਪਾ ਸਕਦੇ ਜੇ ਤੇ ਹੋਰ ਕਿਸੇ ਕਲਰ ਤੇ ਵੀ ਪਾ ਸਕਦੇ ਜੇ। ਬਲੈਕ ਤੇ ਬਹੁਤ ਸੋਹਣਾ ਲੱਗੇਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਹੁਣ ਆ ਗਿਆ ਚੌਥੀ ਸਿਲਾਈ ਤੇ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਬਸ ਇਹੀ ਚਾਰ ਸਿਲਾਈਆਂ ਅਸੀਂ ਰਿਪੀਟ ਕਰਨੀਆਂ ਆ ਬਾਰ-ਬਾਰ ਤੇ ਸਾਡਾ ਡਿਜ਼ਾਈਨ ਜਿਹੜਾ ਉਹ ਬਹੁਤ ਹੀ ਸੋਹਣਾ ਬਣ ਕੇ ਤੇ ਤਿਆਰ ਹੁੰਦਾ ਜਾਣਾ ਹੈ। ਤੁਸੀਂ ਬਲੈਕ ਤੇ ਇਸ ਨੂੰ ਪਾ ਕੇ ਇੱਕ ਵਾਰ ਦੇਖਿਓ, ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਤੇ ਬਾਰ-ਬਾਰ ਆਪਾਂ ਜਦੋਂ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਚਾਰ ਸਿਲਾਈਆਂ ਰਿਪੀਟ ਕਰਦੇ ਜਾਣਾ ਹੈ। ਤੇ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਣਾ ਤੁਸੀਂ। ਇਹੀ ਚਾਰ ਸਿਲਾਈਆਂ ਅਸੀਂ ਫੇਰ ਬਣਾਵਾਂਗੇ। ਇੱਕ ਵਾਰ ਦੁਬਾਰਾ ਬਣਾ ਕੇ ਮੈਂ ਤੁਹਾਨੂੰ ਫੇਰ ਦਿਖਾਉਂਦੀ ਹਾਂ। ਵੇਖੋ, ਇਹੀ ਚਾਰ ਸਿਲਾਈਆਂ ਜਦੋਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਲੱਗਦਾ ਜਾਣਾ ਹੈ। ਬਲੈਕ ਤੇ ਵੀ ਬਹੁਤ ਹੀ ਸੋਹਣਾ ਲੱਗਦਾ ਹੈ ਤੇ ਇਸ ਨੂੰ ਆਪਾਂ ਵਾਈਟ ਤੇ ਵੀ ਬਣਾ ਸਕਦੇ ਹਾਂ। ਵਾਈਟ ਤੇ ਵੀ ਬਣਿਆ ਹੋਇਆ ਤੁਹਾਨੂੰ ਦਿਖਾਉਂਦੀ ਹਾਂ। ਵਾਈਟ ਤੇ ਬਣਿਆ ਹੋਇਆ ਇਸ ਤਰ੍ਹਾਂ ਦਾ ਲੱਗਦਾ ਹੈ ਤੇ ਬਲੈਕ ਤੇ ਵੀ ਵੇਖੋ, ਇਹ ਜਿਹੜਾ ਇਹ ਬਹੁਤ ਸੋਹਣੇ ਤਰੀਕੇ ਦੇ ਨਾਲ ਨਜ਼ਰ ਆ ਰਿਹਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।